ਤੁਸੀਂ ਵੇਖੋ ਸ਼ਰਿਆਮ ਧੱਕਾ ਇੱਕ ਮੌਜੂਦਾ ਐਮਐਲਏ ਦੇ ਨਾਲ ਇੰਨਾ ਧੱਕਾ ਹੋ ਰਿਹਾ। ਕੋਈ ਸਰਕਾਰ ਚ ਇਹਨੇ ਹਜੇ ਕੋਈ ਅਸੀਂ ਕੁਝ ਵੀ ਚੇਨ ਨਹੀਂ ਕੀਤਾ ਜੋ ਤੁਸੀਂ ਸੁਣ ਰਹੇ ਹੋ ਕੁਝ ਵੀ ਆਵੇਂ ਦਾ ਨਹੀਂ ਸੀਗਾ। ਮੌਜੂਦਾ ਸਰਕਾਰ ਚ ਹੁੰਦੇ ਹੋਏ ਆਪਣੇ ਐਮਐਲਏ ਦੇ ਨਾਲ ਆਹ ਕੁਝ ਹੋ ਰਿਹਾ ਤਾਂ ਫਿਰ ਆਮ ਜਨਤਾ ਦਾ ਕੀ ਹਾਲ ਹੋਏਗਾ ਤੁਸੀਂ ਇਹ ਵੀ ਵੇਖੋ। ਤੁਹਾਡੇ ਪੱਤਰਕਾਰ ਭਰਾਵਾਂ ਨਾਲ ਵੀ ਹੋਇਆ ਪੁੱਛਿਆ ਦੀ ਨਹੀਂ ਤੁਸੀਂ ਵੀ ਸਾਰੇ ਜਾਣੂ ਇਸ ਚੀਜ਼ ਦੇ। ਪਰ ਮੈਂ ਕਹਿੰਨੀ ਆ ਕਿ ਇੰਨਾ ਧੱਕਾ ਜਿਹੜਾ ਨਾ ਉਹ ਕੁਝ ਟਾਈਮ ਲਈ ਰਹਿੰਦਾ। ਉਹ ਪਰਮਾਤਮਾ ਜਿਹੜਾ ਨਾ ਬੜਾ ਬਿਆਨ ਤੇ ਉਹ ਮੈਂ ਤੁਹਾਨੂੰ ਦੱਸਿਆ ਇਹ ਕਿ ਮੇਰੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼ਾਂ ਅੱਗੇ ਡੇਲੀ ਅਰਦਾਸ ਬੇਨਤੀ ਚੱਲ ਰਹੀ ਹੈ ਔਰ ਉਹਨਾਂ ਨੇ ਕਿਹਾ ਵੀ ਹੈ ਕਿ ਬੇਟਾ ਜਿਹੜਾ ਜਿਹੜਾ ਕਰੇਗਾ ਨਤੀਜਾ ਇੱਥੇ ਭੁਗਤਣਾ ਪਏਗਾ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਪਣੇ ਆਪ ਆਏਗਾ ਵੀਰੇ ਮੈਂ ਕੁਝ ਨਹੀਂ ਕਹਿਣਾ ਉਹ ਵਾਹਿਗੁਰੂ ਆਪਣੇ ਆਪ ਤੁਹਾਨੂੰ ਦਿਖਾਏਗਾ ਸਭ ਕੁਝ ਕੀ ਲੱਗਦਾ ਜੀ ਮੈਂ ਤਾਂ ਬਹੁਤ ਕੁਝ ਸਹਿ ਲਿਆ ਪਠਾਨ ਮਜਰਾ ਸਾਹਿਬ ਨੇ ਉਹਦੇ ਪਰਿਵਾਰ ਨੇ ਸਹਿ ਲਿਆ ਸਹਿੰਦੇ ਵੀ ਰਵਾਂਗੇ ਕੋਈ ਚੱਕਰ ਨਹੀਂ ਸਿਹਤ ਪ੍ਰਤੀ ਜੋ ਦਿੱਕਤਾਂ ਹੁੰਦੀਆਂ ਨੇ ਕੋਈ ਚੱਕਰ ਨਹੀਂ ਸਵਾਂਗੇ ਅਸੀਂ ਆਪਣੇ ਹਲਕੇ ਲਈ ਸਹਿ ਰਹੇ ਆਂ ਹਲਕੇ ਦੇ ਸਾਡੇ ਨਾਲ ਖੜੇ ਨੇ ਵਰਕਰ ਕੁਛਕ ਹਲਕੇ ਦੇ ਨੂੰ ਆਉਣ ਨਹੀਂ ਦਿੱਤਾ ਗਿਆ ਕਿਉਂਕਿ ਜਿੰਨੇ ਕ ਅੱਗੇ ਆਏ ਨੇ ਤਾਂ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਆ ਜਿਨ੍ਹਾਂ ਨੂੰ ਨਹੀਂ ਆਉਣ ਦਿੱਤਾ ਉਹਨਾਂ ਦਾ ਵੀ ਧੰਨਵਾਦ ਆ ਔਰ ਤੁਹਾਡਾ ਵੀ ਸਾਰੇ মিডিਆ ਵਾਲੇ ਭਰਾਵਾਂ ਦਾ ਵੀ ਧੰਨਵਾਦ ਆ ਤੁਸੀਂ ਇੱਥੇ ਪਹੁੰਚੇ ਤੁਸੀਂ ਆ ਕੇ ਮੇਰਾ ਹਾਲ ਵਿੱਚ ਆ ਔਰ ਤੁਸੀਂ ਉਸ ਟਾਈਮ ਤੇ ਵੀ ਵੇਂਦੇ ਜਦੋਂ ਅਮਰ ਹਸਪੀਟਲ ਵੀ ਸੀ ਉਸ ਟਾਈਮ ਵੇਖੋ ਕਿਵੇਂ ਲੈ ਕੇ ਗਏ ਨੇ ਜੋ ਕੁਛ ਸੀਗਾ ਕਹਤਾ ਇਲਾਜ ਕਰਾ ਰਹੇ ਆ ਪਰ ਬਟ ਉੱਥੇ ਉਲਟਾ ਪ੍ਰੈਸ਼ਰ ਸੀਗਾ ਵੀ ਇਲਾਜ ਹੋ ਨਹੀਂ ਦੇਣਾ ਉમે ਤੁਹਾਨੂੰ ਦੱਸਿਆ ਵੀ ਹਸਪੀਟਲ ਵਾਲੇ ਮਾਲਕ ਤੇ ਮੇਰੇ ਭਰਾ ਅਮਰਜੋਤ ਦਾ ਧੰਨਵਾਦ ਜਿੰਨੇ ਮੈਨੂੰ 4 ਦਿਨ ਉੱਥੇ ਰੱਖਿਆ ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਮਜਬੂਰੀ ਵਸੋਂ ਫਿਰ ਇਹਨਾਂ ਨੇ ਰੈਫਰ ਕੀਤਾ ਸੀਗਾ ਕੀ ਲੱਗਦਾ ਵੀ ਜਿਹੜੀ ਪਖਣ ਮਾਜਰਾ ਸਾਹਿਬ ਨੇ ਕਿਹਾ ਸੀ ਕਿ ਦਿੱਲੀ ਵਾਲਾ ਵੱਲ ਸਰਕਾਰ ਚਲਾਈ ਜਾ ਰਹੀ ਹੈ ਕਿ ਉਸ ਦੇ ذریعے ਜਿਹੜੇ ਸਿਸਟਮ ਚੱਲ ਰਿਹਾ ਹੈਗਾ ਸਾਰਾ ਤੁਸੀਂ ਵੇਖ ਹੀ ਰਹੇ ਹੋ ਤੁਹਾਨੂੰ ਸਭ ਕੁਝ ਪਤਾ ਹੀ ਹੈ ਕਿਉਂਕਿ ਮਾਨ ਸਾਹਿਬ ਕੁਝ ਬੋਲ ਨਹੀਂ ਰਹੇ ਮਾਨ ਸਾਹਿਬ ਦਾ ਫਰਜ਼ ਸੀ ਆਪਣੇ ਪੰਜਾਬ ਲਈ ਖੜਨ ਦਾ ਜੇ ਚੁਣਿਆ ਸੀ ਪੰਜਾਬ ਨੇ ਮਾਨ ਸਾਹਿਬ ਨੂੰ ਤਾਂ ਮਾਨ ਸਾਹਿਬ ਦਾ ਹੱਕ ਸੀਗਾ ਆਪਣੇ ਪੰਜਾਬ ਲਈ ਖੜਨ ਦਾ ਆਪਣੇ ਐਮ ਐਲ ਏ ਨਾਲ ਖੜਨ ਦਾ ਉਹ ਕਹਿੰਦੇ ਕਿ ਇਹਨਾਂ ਧੱਕੇ ਮੈਂ ਨਹੀਂ ਸਹਿ ਸਕਦਾ ਆਪਣੇ ਪੰਜਾਬ 'ਚ ਮੈਂ ਇੱਥੇ ਹੀ ਰਹਿਣਾ ਪਰ ਉਹ ਦਿੱਲੀ ਵਾਲਿਆਂ ਦੇ ਪ੍ਰੈਸ਼ਰ ਤੇ ਜੋ ਕਹਿੰਦੇ ਨੇ ਉਹ ਕਰੀ ਜਾ ਰਹੇ ਨੇ ਰਿਸ਼ਤੇਦਾਰਨ ਕਿਸ ਤਰ੍ਹਾਂ ਦੇ ਕਿ ਰਿਸ਼ਤੇਦਾਰੀ ਮੈਂ ਤੁਹਾਨੂੰ ਦੱਸਿਆ ਕਿ ਡਾਕਟਰ ਗੁਰਪ੍ਰੀਤ ਦੀ ਮਜਬੂਰੀ ਉਹਨਾਂ ਬਾਰੇ ਮੈਂ ਕੁਝ ਨਹੀਂ ਕਹਾਂਗੀ ਉਹਦੀ ਮਜਬੂਰੀ ਹੈ ਵੇਖੋ ਘਰ 'ਚ ਕਿਸੇ ਲੇਡੀਜ਼ ਦੀ ਮਜਬੂਰੀ ਵੀ ਹੋ ਸਕਦੀ ਹੈ ਗਰਨ ਮਾਤਰਾ ਸਾਹਿਬ ਨੇ ਕਹੇ ਕਿ ਕੁਝ ਐਮਐਲਏ ਸਾਡੇ ਨਾਲ ਜਾਨ ਨੂੰ ਤਿਆਰ ਨਹੀਂ ਕੀ ਲੱਗਦਾ ਵੀ ਉਹ ਇਸੇ ਪ੍ਰਕਿਰਿਆ ਉਹ ਤੁਹਾਨੂੰ ਆ ਕੇ ਰਿਜ਼ਲਟ ਕੋਈ ਗੱਲ ਨਹੀਂ ਉਹ ਪ੍ਰਮਾਤਮਾ ਆਪਣੀਆਂ ਪਸਾਰਾ ਕੁਝ ਸਾਹਮਣੇ ਕਰੂਗਾ ਮੈਂ ਕੁਝ ਨਹੀਂ ਉਹਨਾਂ ਬਾਰੇ ਬੋਲ ਸਕਦੀ 나ਹੀਂ ਮੇਰੀ ਕਿਸੇ ਐਮਐਲਏ ਨਾਲ ਕੋਈ ਗੱਲ ਹੋਈ ਹੈ ਤੇ ਨਾ ਮੈਨੂੰ ਉਹਨਾਂ ਬਾਰੇ ਕੁਝ ਪਤਾ ਹੈ ਤੇ ਉਹ ਸਮਾਂ ਉਹਨਾਂ ਤੇ ਸਾਰਾ ਕੁਝ ਜੋ ਹੈਗਾ ਤੁਹਾਡੇ ਸਾਹਮਣੇ ਆਊਗਾ ਪ੍ਰਸ਼ਾਸਨ ਦਾ ਰਵਈਆ ਕਿਵੇਂ ਰਿਹਾ ਜੀ ਅੱਜ ਦਾ ਅੱਜ ਪ੍ਰਸ਼ਾਸਨ ਨੇ ਆ ਕੇ ਕਹਤਾ ਕਿ ਮੈਡਮ ਸਾਨੂੰ ਉੱਤੋਂ ਪ੍ਰੈਸ਼ਰ ਬਹੁਤ ਹੈ ਜੀ ਉਹਨਾਂ ਨੇ ਕਿਹਾ ਅੱਜ ਖਾਲੀ ਕਰਨੀ ਹੀ ਕਰਨੀ ਕੋਟੀ ਮੈਂ ਕਿਹਾ ਸੇਤ ਨੂੰ ਕੀ ਕੁਝ ਦਿਨ ਦਾ ਸਮਾਂ ਦੇ ਦਿਓ ਮਤਲਬ ਇੰਨਾ ਸਮਾਨ ਹੈ ਮੈਂ ਕਿਵੇਂ ਕੱਢਾਂਗੀ ਹੈਨਾ ਤਾਂ ਉਹਨਾਂ ਨੇ ਕਿਹਾ ਨਹੀਂ ਜੀ ਨਹੀਂ ਉੱਪਰੋਂ ਸਖਤ ਆਰਡਰ ਨੇ ਤੁਸੀਂ ਇਹ ਵੇਖ ਲਓ ਜੇ ਸਖਤ ਆਰਡਰ ਨੇ ਜੇ ਇੱਕ ਮੌਜੂਦਾ ਐਮਐਲਏ ਨਾਲ ਇੰਨਾ ਤੱਕਾ ਹੋ ਰਿਹਾ ਆਮ ਜਨਤਾ ਦਾ ਕੀ ਹਾਲ ਹੋਗਾ ਆਮ ਜਨਤਾ ਵੀ ਇਸ ਚੀਜ਼ ਤੋਂ ਜਾਣੂ ਹੋ ਗਈ ਹੈ ਕਿ ਇੰਨਾ ਤੱਕਾ ਹੋ ਸਾਰਾ ਇਹਨਾਂ ਤੇ ਸਾਡਾ ਕੀ ਹਾਲ ਹੋਣਾ ਜੇ ਕੱਲ ਨੂੰ ਅਸੀਂ ਕੁਝ ਬੋਲਾਂਗੇ ਸਾਡੇ ਤੇ ਕੀ ਕੁਝ ਹੋਊਗਾ ਜਿਦੋਂ ਉਹਨਾਂ ਦਾ ਸੱਚ ਬੋਲਣ ਤੇ ਇੰਨਾ ਕੁਝ ਹੋ ਰਿਹਾ ਇੰਨੀ ਸਜ਼ਾ ਮਿਲ ਰਹੀ ਹੈ ਤਾਂ ਸਾਨੂੰ ਤਾਂ ਬਿਨਾਂ ਬੋਲਣ ਤੋਂ ਹੀ ਜਿਹੜਾ ਮੇਰਾ ਪਤਾ ਲੈਣ ਵੀ ਆਉਂਦਾ ਸੀ ਜ ਉਹਦੇ ਵੀ ਪਰਚਾ ਚਲੋ ਜੀ ਪਰਚਾ ਜਿਹੜਾ ਮੈਨੂੰ ਸਭ ਦੀ ਪੋਸਟ ਪਾਉਂਦਾ ਉਹਦੇ ਤੇ ਵੀ ਪਰਚਾ ਤਾਂ ਇੰਨਾ ਕਿ ਕਿੱਥੇ ਤੁਸੀਂ ਡਰਾ ਧਮਕਾ ਲੋਗੇ ਕੋਈ ਗੱਲ ਨਹੀਂ ਸਮਾਂ ਆ ਜਾਣਾ ਛੇਤੀ ਆ ਜਾਣਾ ਤੇ ਸਭ ਨੂੰ ਇਹ ਰਿਜ਼ਲਟ ਜਿਹੜਾ ਸਾਹਮਣੇ ਆ ਜਾਏਗਾ ਕੀ ਲੱਗਦਾ ਵੀ ਸਮਰਥਕ ਇਸੇ ਕਰਕੇ ਚੁੱਪ ਨੇ ਵੀ ਲੋਨ ਨੂੰ ਲੱਗਦਾ ਵੀ ਕੋਈ ਪਰਚੇ ਨਾ ਹੋ ਜਾਣ ਜਾਂ ਮਤਲਬ ਨਹੀਂ ਕੁਝ ਕੁ ਸਮਰਥਕ ਜਿਹੜੇ ਨੇ ਨਹੀਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਇੰਨਾ ਅਸੀਂ ਨਹੀਂ ਡਰ ਸਕਦੇ ਇੰਨਾ ਥੱਲੇ ਲੱਗਿਆ ਨਹੀਂ ਸਰਨਾ ਉਹ ਵੀ ਹੁਣ ਨਹੀਂ ਚੁੱਪਾ ਪਹਿਲਾਂ ਇਹਨਾਂ ਨੇ ਸ਼ੁਰੂ-ਸ਼ੁਰੂ ਚ ਇਸੇ ਚੀਜ਼ 'ਤੇ ਦਬਾਇਆ ਸੀਗਾ ਉਦੋਂ ਠੀਕ ਹੈ ਇਹਨਾਂ ਨੇ ਪ੍ਰੈਸ਼ਰ ਪਾ ਲਿਆ ਤੇ ਪਹਿਲੇ ਦਿਨ ਇਹਨਾਂ ਨੇ ਕੱਟ ਕਿਉਂ ਨਹੀਂ ਹੋਣ ਦਿੱਤਾ ਉਸ ਦਿਨ ਸਾਰਿਆਂ ਨੂੰ ਅੱਗੇ ਆਉਣ ਦੇੰਦੇ ਇਹਨੀ ਫੋਰਸ ਕਿਉਂ ਲਾਉਂਦੀ ਸੀਗੀ ਤੁਸੀਂ ਆਪ ਹੀ ਗੈਂਗਸਟਰ ਪੈਦਾ ਕਰ ਰਹੇ ਹੋ ਕਿਉਂਕਿ ਫਿਰ ਕਹ ਦਿੰਦੇ ਕਿ ਇਹ ਗੈਂਗਸਟਰ ਪਠਾਨ ਮਦਰਾਂ ਪਹਿਲਾਂ ਧਾਕੜ ਸੀਗਾ ਧਾਕੜ ਐਮਐਲ ਸੀਗਾ ਅੱਜ ਉਹ ਗੈਂਗਸਟਰ ਬਣ ਗਿਆ